ਮੇਰੀ ਗੱਲ ਸੁਣ, ਪਏ ਆ ਕਿ ਭਾਂਡਿਆਂ ਦੀ ਇੰਨੀ ਆਵਾਜ਼ ਨਾ ਕਰਿਆ ਕਰ। ਦੂਜੀ ਗੱਲ, ਆ ਗਿਆ ਤੈਨੂੰ ਚੇਤਾ ਕੰਮ ਤੇ ਆਉਣ ਦਾ? ਆ ਕਿੰਨੀਆਂ ਛੁੱਟੀਆਂ ਕੀਤੀਆਂ ਈ?
ਮਾਲਕਿਨ, ਮੈਂ ਨਾ ਤੁਹਾਨੂੰ ਦੱਸਿਆ ਸੀ ਨਾ, ਮੇਰੀ ਬੇਟੀ ਬਹੁਤ ਬਿਮਾਰ ਹੈ ਤੇ ਮੈਂ ਨਾ ਉਹਦੇ ਕਰਕੇ ਨਿਕਲਣਾ ਬਹੁਤ ਔਖਾ ਮੇਰਾ ਘਰੋਂ। ਅੱਜ ਵੀ ਮੈਂ ਛੇਤੀ ਛੇਤੀ ਕੰਮ ਕਰਕੇ ਨਾ ਮੈਂ ਜਾਣਾ, ਮੈਂ ਉਹਦੀ ਦਵਾਈ ਲੈਣ ਜਾਣਾ। ਕੰਮ ਤਾਂ ਸਾਰਾ ਹੀ ਹੋ ਗਿਆ, ਬਸ ਆਹ ਭਾਂਡੇ ਰਹਿ ਗਏ ਲਾਉਣ ਵਾਲੇ, ਤੇ ਜੇ ਤੁਸੀਂ ਲਾ ਲੋਗੇ ਤੇ ਮੈਂ ਚੱਲ ਜਾ।
ਕੰਮ ਸਾਰਾ ਨਹੀਂ ਹੋ ਗਿਆ। ਕੱਪੜੇ ਚੁੱਕ, ਧੋਤੇ ਮੈਂ ਤੇ ਕੋਠੇ ਪਾ ਕੇ ਆ ਸਾਰੇ, ਤੇ ਤਲਾਈਆਂ ਤੁਲੀਆਂ ਕੋਠੇ ਪਾ ਆ। ਹੁਣ ਤੇ ਮਾੜੀ ਮੋਟੀ ਧੁੱਪ ਲੱਗਦੀ ਆ, ਮੁੜ ਕੇ ਧੁੱਪ ਨਹੀਂ ਲੱਗਣੀ ਹੈਗੀ। ਕੋਈ ਕੰਮ ਵੱਲ ਧਿਆਨ ਕਰ ਲਿਆ ਕਰ। ਕੁੜੀ ਨਹੀਂ ਠੀਕ, ਕੁੜੀ ਨਹੀਂ ਠੀਕ, ਬਹਾਨੇ ਬਾਜ਼ੀਆਂ ਤੂੰ ਚੰਗੀਆਂ ਜਾਣਦੀ ਆ।
ਮਾਲਕਿਨ, ਮੇਰੀ ਗੱਲ ਸੁਣੋ, ਮੈਂ ਕੱਲ ਆ ਕੇ ਨਾ ਥੋੜਾ ਛੇਤੀ ਆ ਜਾਵਾਂਗੀ, ਮੈਂ ਸਾਰਾ ਕੰਮ ਕਰ ਦਾਂਗੀ। ਤੇ ਮੇਰੀ ਗੱਲ ਸੁਣੋ, ਮੈਨੂੰ ਨਾ ਥੋੜੇ ਜਿਹੇ ਪੈਸੇ ਦੇ ਦਿਓ।
ਉਹ ਕੰਮ ਤੇ ਕਰ ਲਾ, ਪੈਸਿਆਂ ਵੱਲ ਧਿਆਨ ਤੇਰਾ। ਆਟਾ ਉਟਾ ਗੁੰਨ ਆਉਂਦੀ ਮੈਂ। ਇਸ਼ਿਕਾ।
ਅੱਜ ਪੈਸਿਆਂ ਦੀ ਲੋੜ ਸੀ ਤੇ ਮੈਨੂੰ ਦੇ ਦਿੰਦੇ। ਦੱਸ, ਮਾਲਕਿਨ ਵੀ ਇੰਨਾ ਗੁੱਸਾ ਕਰਦੇ ਆ, ਕੀ ਹੋ ਗਿਆ ਜੇ ਇੱਕ ਅੱਧਾ ਕੰਮ ਨਹੀਂ ਕੀਤਾ? ਮੈਂ ਦਵਾਈ ਲੈਣੀ ਆ, ਉਹ ਵੀ ਪਤਾ ਨਹੀਂ ਕਿੱਦਾਂ ਲਾਉਂਗੀ। ਚੱਲ ਫਿਰ ਇੱਕ ਵਾਰੀ ਗੱਲ ਕਰਕੇ ਵੇਖਨੀ, ਜੇ ਕਿਤੇ ਦੇ ਦੇਣ। ਵੇਖਦੀ ਹਾਂ।
ਦੱਸ ਪੁੱਤ, ਕੀ ਗੱਲ ਹੈ?
ਪਹਿਲਾਂ ਤਾਂ ਮੈਨੂੰ ਪਾਸਤਾ ਬਣਾ ਕੇ ਦਿਓ, ਮੈਨੂੰ ਭੁੱਖ ਲੱਗੀ, ਮੈਂ ਸਵੇਰ ਦਾ ਤੁਹਾਨੂੰ ਕਹਿੰਦੀ ਆ।
ਪਾਸਤਾ ਖਾਣਾ ਮੇਰੇ ਪੁੱਤ ਨੇ?
ਹਾਂਜੀ।
ਲੈ, ਇਹ ਕਿਹੜੀ ਗੱਲ ਆ, ਮੈਂ ਹੁਣੇ ਪਾਸਤਾ ਬਣਾ ਦਿੰਨੀ ਆ। ਉਹ ਨਾ ਕੰਮ ਵਾਲੀ ਕੰਮ ਕਰਨ ਡਈ ਆ, ਉਹਨੂੰ ਨਾ ਰਸੋਈ ਰਸੋਈ ਸਾਫ਼ ਕਰ ਲੈਂਦੇ, ਭਾਂਡੇ ਭੁੰਡੇ ਮਾਂਜ ਲੈਂਦੇ। ਉਹ ਤੇ ਅੱਗੇ ਜੀ ਚਰਾਉਂਦੀ ਆ ਕੰਮ ਤੋਂ। ਆ ਵੇਖ ਲੈ ਐਰਕਾ ਇਹਨੇ ਕਿੰਨੀਆਂ ਛੁੱਟੀਆਂ ਕੀਤੀਆਂ, ਘੱਟੋ ਘੱਟ ਇਹਨੇ ਪੰਜ ਛੇ ਛੁੱਟੀਆਂ ਕੀਤੀਆਂ ਵਾ ਹੈ। ਤੇ ਅੱਜ ਤੱਕ ਮੈਂ ਸਾਰਾ ਕੰਮ ਕਰਾ ਕੇ ਤੈਨੂੰ ਮੈਂ ਫੇਰ ਹੀ ਘੱਲਣਾ ਵਾ।
ਤੇ ਦੂਜਾ, ਉਸ ਤੋਂ ਬਾਅਦ ਮੇਰੇ ਨਾਲ ਨਾ ਬਾਜ਼ਾਰ ਚੱਲੋ, ਮੇਰੀ ਫਰੈਂਡ ਦਾ ਬਰਥਡੇ ਹੈਗਾ, ਮੈਂ ਡਰੈਸ ਲੈਣੀ ਆ।
ਡਰੈਸ ਲੈਣੀ ਆ? ਲੈ ਪੁੱਤ, ਇਹ ਕਿਹੜੀ ਗੱਲ ਆ, ਜਿੰਨੀਆਂ ਮਰਜ਼ੀ ਡਰੈਸਾਂ ਲੈ ਤੂੰ। ਇੱਕ ਕੀ, ਮੇਰਾ ਪਤਾ ਕੀ ਇਰਾਦਾ ਵਾ, ਐਰਕਾ ਜਾਵਾਂ ਇਕੱਠੀਆਂ ਇੱਕ ਦੋ ਡਰੈਸਾਂ ਤੈਨੂੰ ਲਿਆ ਦਾਂ। ਨਾਲੇ ਮੈਂ
ਕਿਹੜੀਆਂ ਡਰੈਸਾਂ ਲੈਣ ਲੱਗੇ ਹੋ?
ਉਹ ਮੰਮੀ ਜੀ, ਇਸ਼ਿਕਾ ਕਹਿਣ ਡਈ ਸੀ ਕਿ ਮੈਂ ਡਰੈਸ ਲੈਣੀ ਆ, ਸਹੇਲੀ ਦੇ ਜਨਮ ਦਿਨ ਤੇ ਜਾਣਾ।
ਹਾਏ ਹਾਏ, ਉਹ ਜਿਹੜੀ ਇੰਨੀ ਅਲਮਾਰੀ ਭਰੀ ਪਈ ਡਰੈਸਾਂ ਨਾਲ, ਪਹਿਲੇ ਉਹ ਤੇ ਹੰਢਾ ਲਓ।
ਉਹ ਤਾਂ ਮੈਂ ਇੱਕ ਇੱਕ ਵਾਰੀ ਪਾ ਲਈ ਹੋਈ ਹੈ, ਹੁਣ ਥੋੜੀ ਮੈਂ ਦੁਬਾਰਾ ਉਹ ਡਰੈਸ ਰਿਪੀਟ ਕਰਾਂਗੀ।
ਇਸ਼ਕਾ ਪੁੱਤਰ, ਯਾਨੀ ਕਿ ਅਸੀਂ ਇੱਕ ਵਾਰੀ ਡਰੈਸ ਪਾ ਲਈਏ ਤੇ ਅਸੀਂ ਦੂਜੀ ਵਾਰੀ ਫਿਰ ਨਹੀਂ ਪਾ ਸਕਦੇ ਹੋ? ਕਿਉਂ?
ਤੇ ਉਹ 'ਚ ਮੇਰੇ ਸਾਰੇ ਫਰੈਂਡਸ ਨੇ ਵੇਖ ਲਈਆਂ, ਮੇਰੀ ਫੋਟੋਜ਼ ਵਗੈਰਾ ਵੀ ਹੋ ਗਈਆਂ ਵਾ ਨਾ।
ਇਸ ਹਿਸਾਬ ਨਾਲ ਤੇ ਫਿਰ ਸਾਨੂੰ ਦੁਕਾਨਾਂ ਦੀ ਦੁਕਾਨਾਂ ਖਰੀਦਣੀਆਂ ਪੈਣਗੀਆਂ। ਇੱਕ ਪਾਵਾਂਗੇ ਤੇ ਸਾਰੇ ਵੇਖਣਗੇ ਹੀ ਵੇਖਣਗੇ। ਉਹ ਵੀ ਵੇਖੋ, ਜਿੰਨਾ ਵਿਚਾਰਿਆਂ ਕੋਲ ਕੱਪੜੇ ਨਹੀਂ ਹੁੰਦੇ ਪਾਉਣ ਵਾਸਤੇ, ਇੱਕ ਕੱਪੜੇ ਦੇ ਵਿੱਚ ਛੇ ਛੇ ਮਹੀਨੇ ਵਿਚਾਰੇ ਕੱਟ ਛੱਡਦੇ ਨੇ, ਤੇ ਤੁਸੀਂ ਕੱਪੜੇ ਦੀ ਕਦਰ ਹੀ ਨਹੀਂ ਕਰਦੀਆਂ।
ਮੇਰੀ ਗੱਲ ਸੁਣ, ਮੈਂ ਸਿਰ ਸੁਰ ਵਾਲਾਂ ਤੇ ਕੰਮ ਉਹ ਕਰ ਚੱਲੀ ਆ ਸਾਰਾ, ਮੈਂ ਪਾਸਤਾ ਬਣਾਵਾਂ, ਆਪਾਂ ਸਾਰੇ ਖਾਣੇ ਆ, ਉਸ ਤੋਂ ਬਾਅਦ ਆਪਾਂ ਬਾਜ਼ਾਰ ਜਾਂਦੇ ਆ, ਠੀਕ ਆ? ਤੂੰ ਟੈਨਸ਼ਨ ਨਾ ਲੈ।
ਤੇ ਮੇਰੀ ਗੱਲ ਸੁਣ ਇਸ਼ਕਾ ਤੇ ਸ਼ੰਮੀ, ਇੱਕ ਮਿੰਟ ਬੈਠ, ਮੇਰੀ ਗੱਲ ਸੁਣ ਜਰਾ।
ਹਾਂਜੀ ਮੰਮੀ।
ਜਿਹੜੇ ਕੱਪੜੇ ਇਸ਼ਕਾ ਕਹਿੰਦੀ ਵੀ ਨਾ ਮੈਂ ਨਹੀਂ ਪਾਣੇ, ਸਰਦੀਆਂ ਸ਼ੁਰੂ ਹੋ ਗਈਆਂ ਨੇ, ਉਹ ਕੱਪੜੇ ਕੱਢ ਕੇ ਨਾ ਤੇ ਉਹਨੂੰ ਦੇ ਸੂ, ਉਹਦੀ ਕੁੜੀ ਹੰਡਾਵੇ ਫਿਰ।
ਹਾਂਜੀ। ਹਾਂਜੀ।
ਉਹ ਤੇ ਵਿਚਾਰੀ ਠੰਡ 'ਚ ਕਿਸੇ ਦਾ ਬੱਚਾ ਤੇ ਬਚੇ।
ਕੱਢ ਦਿੰਨੀ ਆ ਮੰਮੀ, ਬਥੇਰੀ ਹਾਰੇ ਨੂੰ ਕੱਪੜੇ ਦਿੱਤੇ ਆ, ਇਹਨੂੰ ਕਿਹੜਾ ਸਾਰਿਆ ਕਿਸੇ ਗੱਲ ਦੀ। ਇਹ ਕੱਪੜੇ ਲੈ ਕੇ ਮੁੜ ਕੇ ਕੰਮ ਤੇ ਹੀ ਨਹੀਂ ਆਉਂਦੀ।
ਨ- ਸਾਡੇ ਕੱਪੜੇ ਤੇ ਬੈਠੀ ਹੋਈ ਹੈ, ਉਹਨੂੰ ਕੱਪੜੇ ਦੇਣ ਵਾਲੇ ਪੰਜਾਹ ਪੰਜਾਹਾਂ ਦੇ ਘਰ ਦੇ ਕੰਮ ਕਰਦੀ ਹੈ। ਇਹ ਗੱਲ ਥੋੜਾ ਹੁੰਦੀ ਹੈ।
ਚਲੋ ਮੰਮੀ, ਕੱਢ ਦਿੰਨੀ ਆ, ਮੇਰਾ ਟਾਈਮ ਲੱਗਦਾ ਵਾ ਤੇ ਪਹਿਲੇ ਮੈਂ ਆਪਣੀ ਕੁੜੀ ਵੱਲ ਵੇਖਣਾ ਵਾ, ਦੂਜਿਆਂ ਦੀਆਂ ਕੁੜੀਆਂ ਵੱਲ ਪਹਿਲੇ ਵੇਂਦੀ ਰਵਾਂ ਮੈਂ।
ਆਹੋ। ਹਾਏ ਹਾਏ, ਉਹ ਕਿਸੇ ਬੱਚਾ ਹੀ ਨਹੀਂ ਹੈਗਾ। ਇਸ਼ਕਾ, ਮੇਰੀ ਗੱਲ ਸੁਣ ਪੁੱਤਰ, ਕੋਈ ਹਜੇ ਕੱਪੜੇ ਨਹੀਂ ਲੈਣੇ ਹੈਗੇ, ਐਸਾ ਨਹੀਂ ਉਜਾੜਾ ਪਾਇਆ। ਉਰੇ ਆ ਮੇਰਾ ਪੁੱਤ, ਇੱਧਰ ਆ ਮੇਰਾ ਬੱਚਾ, ਉੱਥੇ ਉੱਥੇ ਬਹਿ ਮੇਰੇ ਪੁੱਤ। ਐਸਾ ਨਹੀਂ ਮੇਰਾ ਬੱਚਾ, ਇੰਨਾ ਉਜਾੜਾ ਥੋੜਾ ਪਾਈਦਾ। ਪਤਾ ਨਾ ਪਾਪਾ ਕਿੰਨਾ ਔਖਾ ਔਖਾ ਹੋ ਕੇ ਕਮਾਉਂਦੇ ਨੇ, ਤੇ ਐਵੇਂ ਥੋੜਾ ਪੈਸੇ ਉਜਾੜੀ ਦੇ ਨੇ। ਆ ਵੇਖ ਕਿੰਨੀ ਸੋਹਣੀ ਡਰੈਸ ਲੱਗਦੀ ਪਈ ਆਹੀ ਪਾ ਕੇ ਚਲੀ ਜਾ ਸਹੇਲੀ ਨੂੰ ਮਿਲਣ। ਆ ਵੀ ਤੇ ਮੈਨੂੰ ਲੱਗਦਾ ਤੂੰ ਅੱਜ
ਆ ਮੈਂ ਪਿਛਲੇ ਸਾਲ ਦਾ ਲਿੱਤਾ ਹੋਇਆ ਵਾ, ਤਾਂ ਹੀ ਤਾਂ ਮੈਂ ਘਰ ਹੰਢਾਉਂਦੀ ਪਈ ਆ ਹੁਣ।
ਤੇ ਵਾਰੀ ਦੇ ਦੀ ਹੁਣ ਆਈ ਏ।
ਨਹੀਂ ਪਾਇਆ ਹੋਇਆ ਅੱਗੇ ਵੀ ਇੱਕ ਵਾਰ।
ਮੈਂ ਤਾਂ ਕੋਈ ਨਹੀਂ ਵੇਖਿਆ।
ਤੁਸੀਂ ਘਰ ਨਹੀਂ ਹੋਣੇ, ਮੈਂ ਪਾਇਆ ਹੋਇਆ ਵਾ।
ਚਲ ਕੋਈ ਗੱਲ ਨੀ, ਆ ਬੜਾ ਸੋਹਣਾ ਲੱਗਦਾ, ਆਹੀ ਪਾ ਕੇ ਤੂੰ ਚਲੀ ਜਾ।
ਮੰਮਾ ਨੇ ਕਹਿੰਦੀ ਉਹਨਾਂ ਨੂੰ ਤੇ ਕਹਿਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਹਾਏ ਨਹੀਂ ਤੇ ਮਾਵਾਂ ਧੀਆਂ ਟਿਕਣ ਨਹੀਂ ਦਿੰਦੀਆਂ। ਐਡਾ ਸੋਹਣਾ ਸੂਟ ਪਾਇਆ ਤੇ ਕਹਿੰਦੀ ਵੀ ਇਹ ਦੱਸ ਆ ਮੈਨੂੰ ਪਸੰਦ ਨਹੀਂ ਹੈਗਾ। ਇਹ ਸਾਰੀ ਨਾ ਸ਼ੰਮੀ ਉਂਗਲ ਲਾਉਂਦੀ ਪਈ, ਇਹ ਕੁੜੀ ਅੱਜ ਵਿਗਾੜੀ ਜਾਂਦੀ ਪਈ ਏ। ਫੇਰ ਇਹਨੇ ਬਾਅਦ ਹੀ ਕੱਲ ਨੂੰ ਕਹਿਣਾ ਕਿ ਹੁਣ ਮੈਂ ਕੀ ਕਰਾਂ।
ਪਤਾ ਨਹੀਂ ਮੇਰੀ ਕੁੜੀ ਨੇ ਦਵਾਈ ਖਾਧੀ ਹੋਊਗੀ ਕਿ ਨਹੀਂ। ਦਵਾਈ ਤਾਂ ਮੈਂ ਉਹਦੇ ਸਿਰਹਾਣੇ ਰੱਖ ਆਈ ਹਾਂ। ਰੋਟੀ ਖਾ ਲਈ ਹੋਊਗੀ ਉੱਠ ਕੇ ਕਿ ਨਹੀਂ? ਕੀ ਕਰਾਂ ਮੈਂ, ਟੈਨਸ਼ਨ ਹੀ ਹੋਈ ਪਈ ਮੈਨੂੰ। ਦੀਦੀ ਕੋ ਮਦਦ ਮੰਗੀ ਆ, ਦੀਦੀ ਕਹਿੰਦੀ ਕੱਪੜੇ ਪਾ ਦੇ ਪਹਿਲੇ ਸਾਰੇ। ਚਲ ਕੱਪੜੇ ਤੇ ਸਾਰੇ ਪੈ ਗਏ, ਮੈਂ ਥੱਲੇ ਜਾ ਕੇ ਗੱਲ ਕਰਾਂ।
ਪਾਸਤਾ ਨਾ ਤੇਰੇ ਪਾਪਾ ਰਾਤੀ ਲਿਆਏ ਸੀ ਤੇ ਮੈਂ ਕਿਹਾ ਚੱਲ ਬਣਾ ਲੈਣੀ ਆ।
ਮਾਲਕਿਨ,
ਹਾਂਜੀ, ਦੱਸੋ।
ਮਾਲਕਿਨ, ਕੱਪੜੇ ਸਾਰੇ ਪਾ ਕੇ ਸੁੱਕਣੇ।
ਫੇਰ ਹੁਣ?
ਤੇ ਮੈਨੂੰ ਪੈਸੇ ਦੇ ਦਿਓ ਥੋੜੇ।
ਪੈਸੇ?
ਹਾਂਜੀ।
ਮੇਰੀ ਗੱਲ ਸੁਣ, ਪੈਸੇ ਤੇਰੇ ਕਿੰਨੇ ਕੁ ਬਣ ਡਏ ਆ ਕਿਤੇ? ਚੱਲ ਅੱਛਾ, ਜਿੰਨੇ ਬਣਦੇ ਲੈ ਜਾ, ਤੇ ਗੰਡੇ ਗੁੰਡੇ ਚੀਰ ਮੇਰੇ ਨਾਲ, ਪਾਸਤਾ ਬਣਵਾ ਦੇ।
ਮਾਲਕਿਨ, ਮੈਂ ਦਵਾਈ ਲੈਣ ਜਾਣਾ, ਬਾਅਦ ਚੋਂ ਡਾਕਟਰ ਨਹੀਂ ਮਿਲਣਾ, ਕਿੰਨਾ ਟਾਈਮ ਹੋ ਗਿਆ।
ਚੱਲ ਖਲੋ ਇੱਥੇ, ਤੁਹਾਡਾ ਤਾਂ ਇਹੋ ਕੰਮ ਹੈ। ਆ ਫੜ।
ਮਾਲਕਿਨ, ਪੈਸੇ ਤੇ ਘੱਟ ਆ।
ਤੇ ਕਿੰਨੇ ਬਣਦੇ ਤੇਰੇ ਇਸ ਮਹੀਨੇ ਦੇ? ਤੂੰ ਆਪ ਹੀ ਵੇਖ ਲਾ ਕਿੰਨੀਆਂ ਛੁੱਟੀਆਂ ਕੀਤੀਆਂ। ਦੋ ਪਹਿਲੇ ਕੀਤੀਆਂ ਤੇ ਪੰਜ ਮੁੜ ਕੇ ਕੀਤੀਆਂ, ਤੇ ਕਰ ਲਾ ਹਿਸਾਬ ਮਹੀਨੇ ਦਾ। ਮੈਂ ਤਾਂ ਸੱਚੀ ਆਪਣੀ ਜਗ੍ਹਾ ਮੈਂ ਕੱਟ ਕੇ ਪੈਸੇ ਦੇਣੇ ਸੀ। ਇਹ ਥੋੜਾ ਹੁਣ ਤੂੰ ਆਪਣਾ ਘਰ ਕੁੜੀ ਲੈ ਕੇ ਤੁਰੀ ਫਿਰ ਤੇ ਮੈਂ ਇੱਥੇ ਮੈਂ ਕਿਹਾ ਤੇਰੇ ਪੈਸੇ ਲਿਖੀ ਜਾਵਾਂ, ਇਹ ਕੰਮ ਨਹੀਂ ਬਣਨਾ।
ਮਾਲਕਿਨ, ਮੈਂ ਇੰਨੇ ਸਾਲ ਹੋ ਗਏ ਤੁਹਾਡੇ ਘਰ ਕੰਮ ਕਰਦੀ ਨੂੰ, ਇਸ ਮਹੀਨੇ ਜ਼ਿਆਦਾ ਛੁੱਟੀਆਂ ਹੋਈਆਂ, ਪਹਿਲਾਂ ਤਾਂ ਨਹੀਂ ਹੋਈਆਂ।
ਫੇਰ? ਤੇ ਛੁੱਟੀਆਂ ਐ ਤੇ ਛੁੱਟੀਆਂ ਐ ਨਾ, ਛੁੱਟੀਆਂ ਦੇ ਪੈਸੇ ਤੇ ਮੈਂ ਕੱਟਣੇ ਹੀ ਆ ਨਾ। ਤੂੰ ਆਪ ਸਿਆਣੀ ਆ, ਇਹ ਥੋੜੀ ਹੁਣ ਤੂੰ ਛੁੱਟੀਆਂ ਕਰੀ ਜਾਏਂਗੀ, ਮੈਂ ਤੈਨੂੰ ਉਹਦੇ ਵੀ ਪੈਸੇ ਦੇਈ ਜਾਊਂਗੀ।
ਮਾਲਕਿਨ, ਇਸ ਵਾਰੀ ਲੋੜ ਜ਼ਿਆਦਾ ਹੈ।
ਲੋੜ ਆ ਨਾ ਤੇ ਹੋਰ ਵੀ ਘਰਾਂ ਦਾ ਕੰਮ ਕਰਦੀ ਆ, ਉਹਨਾਂ ਕੋਲ ਪੁੱਛ ਲੈ ਜਾ ਕੇ। ਆ ਮੇਰੇ ਸਿਰ ਤੇ ਨਾ ਚੜਿਆ ਕਰ ਬਹੁਤਾ ਜ਼ਿਆਦਾ।
ਚਲੋ ਠੀਕ ਹੈ।
ਹਾਂ ਚਲ ਠੀਕ ਆ, ਸਵੇਰੇ ਆ ਜੀ ਟਾਈਮ ਨਾਲ।
ਚਲੋ।
ਤੇ ਜੇ ਆਹ ਮਹੀਨੇ ਛੁੱਟੀਆਂ ਕੀਤੀਆਂ ਜਿੰਨੀਆਂ ਵੀ, ਉਹ ਵੀ ਮੈਂ ਲਿਖੀ ਜਾਣੀਆਂ ਰਜਿਸਟਰ ਤੇ, ਠੀਕ ਹੈ?
ਠੀਕ।
ਜਾ ਆਪ ਬਣਾ ਲੈਣੀ ਪਾਸਤਾ ਮੈਂ।
ਕਿੱਟੀ, ਕੀ ਹੋਇਆ ਤੈਨੂੰ? ਰੋਂਦੀ ਕਿਉਂ ਪਈ ਹੈ?
ਕੁਛ ਨਹੀਂ ਆਂਟੀ ਜੀ।
ਸ਼ੰਮੀ ਨੇ ਕੁਛ ਕਿਹਾ ਤੈਨੂੰ?
ਨਹੀਂ, ਉਹ ਨਾ ਮੇਰੀ ਕੁੜੀ ਨਹੀਂ ਨਾ ਠੀਕ ਹੈਗੀ ਤੇ ਉਹਦੀ ਦਵਾਈ ਵਾਸਤੇ ਪੈਸੇ ਮੰਗੇ ਸੀਗੇ ਤੇ ਦੀਦੀ ਨੇ ਪੈਸੇ ਬਹੁਤ ਥੋੜ੍ਹੇ ਦਿੱਤੇ, ਕੱਟ ਲਏ ਛੁੱਟੀਆਂ ਦੇ।
ਕਿੰਨੇ ਤੇ ਸੋ ਕਿੰਨੇ ਨੇ?
ਪੰਜ ਸੌ ਰੁਪਇਆ ਘੱਟ ਦਿੱਤਾ, ਕਹਿੰਦੇ ਸੱਤ ਛੁੱਟੀਆਂ ਹੋ ਗਈਆਂ।
ਤੇ ਤੂੰ ਕਿਹਾ ਨਹੀਂ ਹੈਗਾ ਉਹਨੂੰ ਵੀ ਮੇਰੀ ਕੁੜੀ ਬਿਮਾਰ ਹੈ?
ਮੈਂ ਮੈਂ ਕਿਹਾ ਸੀ ਮੈਨੂੰ ਬਹੁਤ ਲੋੜ ਹੈ, ਪਰ ਉਹ ਕਹਿੰਦੇ ਛੁੱਟੀਆਂ ਬਹੁਤ ਹੋ ਗਈਆਂ। ਇਸ ਕਰਕੇ ਨਾ ਮੈਂ ਦਵਾਈ ਲੈਣ ਜਾਣਾ ਹੁਣ।
ਕਿੱਥੋਂ ਕੁੜੀ ਦੀ ਦਵਾਈ ਲੈਂਦੀ ਪਈ ਹੈ? ਕਿਹੜੇ ਡਾਕਟਰ ਕੋਲੋਂ?
ਡਾਕਟਰ ਤੇ ਆਪਣਾ ਅਮਰਪਾਲ ਕੋਲ ਲੈਣੀ।
ਏਦਾਂ ਕਰ, ਤੂੰ ਜਾਏਂਗੀ ਨਾ ਜਦੋਂ ਉੱਥੇ ਅਮਰਪਾਲ ਕੋਲ ਦਵਾਈ ਲੈਣ ਵਾਸਤੇ, ਤੇ ਤੂੰ ਮੇਰੀ ਫੋਨ ਤੇ ਗੱਲ ਕਰਾਈ, ਠੀਕ ਹੈ? ਤੇਰੇ ਕੋਲ ਕੋਈ ਪੈਸੇ ਨਹੀਂ ਲਏਗਾ ਤੇ ਤੂੰ ਉਹਦਾ ਟੈਸਟ ਟੁਸਟ ਕਰਾ ਸਾਰੇ, ਠੀਕ ਹੈ?
ਠੀਕ।
ਮੇਰੀ ਗੱਲ ਸੁਣ, ਆ ਫੜ, ਆ ਰੱਖ ਲੈ ਪੈਸੇ, ਕੁੜੀ ਨੂੰ ਜੂਸ ਜਾਸ ਪਿਆਈ ਤੂੰ ਅੱਜ।
ਠੀਕ।
ਤੇ ਬਾਕੀ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਜਦੋਂ ਸ਼ੰਮੀ ਘਰ ਨਹੀਂ ਨਾ ਹੁੰਦੀ, ਕਿਆ ਕਰ ਮੈਂ ਘਰ ਆ ਕੰਮ ਕਰ ਆਈ ਹਾਂ, ਤੂੰ ਨਾ ਕਿਆ ਕਰ।
ਠੀਕ।
ਅੱਛਾ, ਤੇ ਤੂੰ ਆਪਣੀ ਕੁੜੀ ਦਾ ਧਿਆਨ ਰੱਖ ਤੇ ਉਹਦੇ ਵੱਲ ਧਿਆਨ ਦੇ ਤੂੰ।
ਠੀਕ।
ਕੋਈ ਗੱਲ ਨਹੀਂ, ਦੋ ਦਿਨ ਕੰਮ ਨਹੀਂ ਨਾ ਘਰਾਂ ਦਾ ਕਰੇਂਗੀ ਤੇ ਘਰਾਂ 'ਚ ਕੀੜੇ ਨਹੀਂ ਤੁਰਨ ਲੱਗ ਪੈਣੇ। ਤੂੰ ਆਪਣੇ ਪੁੱਤ ਦਾ ਧਿਆਨ ਰੱਖ ਬੱਚੇ।
ਠੀਕ ਹੈ ਆਂਟੀ। ਬੜੀ ਮਿਹਰਬਾਨੀ ਤੁਹਾਡੀ।
ਓਏ ਹੋਏ, ਜਾ ਤੂੰ ਜਾ, ਧਿਆਨ ਰੱਖ ਕੁੜੀ ਦਾ ਜਾ।
ਠੀਕ।
ਤੇ ਅਮਰਪਾਲ ਡਾਕਟਰ ਨਾਲ ਮੇਰੀ ਗੱਲ ਕਰਾ ਦੀ, ਠੀਕ ਆ?
ਠੀਕ।
ਹਾਂ, ਉਹ ਤੇ ਕੋਲ ਪੈਸੇ ਨਹੀਂ ਲਏਗਾ, ਜਿੰਨੇ ਮਰਜ਼ੀ ਬਣਨ। ਅੱਛਾ, ਤੂੰ ਗੱਲ ਕਰਾ ਦੀ, ਹਾਂ, ਯਾਦ ਭੁੱਲੀ ਨਾ।
ਠੀਕ, ਅੱਛਾ। ਠੀਕ ਹੈ ਆਂਟੀ।
ਜਾ ਮੇਰਾ ਪੁੱਤ, ਸਿੱਧੀ ਘਰ ਨੂੰ ਜਾਈ ਹੁਣ।
ਹਾਂਜੀ।
ਹਾਂ ਜਾ। ਇਹ ਵਿਚਾਰੀਆਂ ਸਵੇਰ ਦੀਆਂ ਆਉਂਦੀਆਂ ਨੇ ਕੰਮਾਂ ਕਾਰਾਂ ਕਰਨ। ਦੱਸ, ਅਸੀਂ ਲੋਕਾਂ ਨੇ ਇਹਨਾਂ ਦੀ ਕਦਰ ਪਾਈ ਤੇ ਕਿੰਨੇ ਕਦਰ ਕਰਨੀ ਇਹਨਾਂ ਵਿਚਾਰੀਆਂ ਦੀ। ਇੰਨੀ ਠੰਡ ਧੁੰਦ ਹੈ, ਫਿਰ ਵਿਚਾਰੀ ਆਈ ਹੈ ਕੰਮ ਕਰਦੀ, ਬੱਚਾ ਬਿਮਾਰ ਘਰ ਛੱਡ ਕੇ। ਪਤਾ ਨਹੀਂ ਕੀ ਹੋ ਗਿਆ ਸਾਡੀ ਸ਼ੰਮੀ ਨੂੰ, ਐਵੇਂ ਦੀ ਹੈ ਤੇ ਨਹੀਂ ਸੀ, ਪਤਾ ਨਹੀਂ ਹੁਣ ਕਿਉਂ ਏਦਾਂ ਕਰਨ ਲੱਗ ਪਈ ਏ।
ਮੰਮਾ, ਛੇਤੀ ਕਰੋ, ਮੈਂ ਘਰ ਆ ਕੇ ਫਿਰ ਹੋਮਵਰਕ ਵੀ ਕਰਨਾ।
ਹਾਂ ਹਾਂ ਬੇਟਾ, ਬਸ ਸਿਰ ਵਗ ਤੇ ਗਿਆ ਵੇ। ਚੱਲ ਮੈਂ ਤੇਰੇ ਨਾਲ ਚੱਲਦੀ ਪਹਿਲੇ।
ਹਾਂ ਚਲੋ।
ਪਤਾ ਮੁੜ ਕੇ ਬਾਜ਼ਾਰਾਂ 'ਚ ਕਿੰਨਾ ਟਾਈਮ ਲੱਗ ਜਾਂਦਾ ਵਾ, ਅੱਜ ਕੱਲ ਟ੍ਰੈਫਿਕ ਬੜੀ ਆ ਬਾਜ਼ਾਰ 'ਚ। ਚੱਲ ਤੁਰਦੇ ਆ, ਜੋ ਜੋ ਲੈਣਾ ਹੋਊਗਾ ਨਾ।
ਇਸ਼ਕਾ,
ਹਾਏ ਰੱਬਾ, ਹਾਂਜੀ।
ਸ਼ੰਮੀ, ਪਾਸਤਾ ਬਣ ਗਿਆ ਜੇ ਤੇ ਖਾ ਕੇ ਜਾਇਆ ਜੀ, ਐਵੇਂ ਨਾ ਚਲੀ ਜਾਇਆ ਜੀ।
ਹਾਂਜੀ ਮੰਮੀ ਜੀ। ਆ ਗਈ ਆ ਗਈ। ਜਾ ਇਸ਼ਿਕਾ, ਤੂੰ ਖਾ ਜਾ ਕੇ, ਮੈਂ ਵੀ ਆਈ। ਭੱਜ ਭੱਜ ਭੱਜ, ਚੱਲ ਚੱਲੀਏ, ਚੱਲ ਚੱਲ ਚੱਲ, ਤੁਰ ਛੇਤੀ ਨਾਲ, ਚੱਲ ਚਲੀਏ।
ਜਲਦੀ ਆ ਜਾਓ।
ਮੈਂ ਆਪ ਨਾ ਆਣ ਕੇ ਤੇ ਕਿਸੇ ਸਹੇਲੀ ਵੱਲ ਜ਼ਰੂਰ ਜਾਣਾ ਵਾ। ਕਿੰਨੇ ਦਿਨ ਹੋ ਗਏ ਉਹ ਉਡੀਕਣ ਡਈ ਆ। ਕਿੱਟੀ ਵੀ ਆਂਦੀ ਆਉਂਦੀ ਨਹੀਂ ਮੇਰੇ ਵੱਲ। ਚੱਲ ਮੈਂ ਖਾ ਕੇ ਮਸਾ ਤੇ ਨਿਕਲਾਂ। ਚੱਲ ਚੱਲ ਤੁਰ।
ਕਿੰਨੀ ਦੇਰ ਹੋ ਗਈ, ਹਜੇ ਤੱਕ ਆਈਆਂ ਹੀ ਕੋਈ ਨਹੀਂ। ਲੋ ਆ ਹੀ ਗਈਆਂ ਜੀ।
ਹਾਂਜੀ ਮੰਮੀ।
ਬੜਾ ਹੀ ਬੜਾ ਟਾਈਮ ਲਾਤਾ।
ਚਾਹ ਬਣਾਉਣੀ। ਹਾਏ ਮੰਮੀ, ਇੰਨੀ ਠੰਡ ਬਾਹਰ, ਇੰਨੀ ਠੰਡ, ਕੋਈ ਹਾਲ ਹੀ ਨਹੀਂ ਹੈ।
ਓਏ ਹੋਏ, ਹਜੇ ਤੇ ਕੋਈ ਸਟੋਲ ਸਟੂਲ ਲੈ ਕੇ ਜਾਣਾ ਸੀਗਾ ਉੱਤੇ।
ਨਹੀਂ ਕੋਈ ਨਹੀਂ, ਧੁੱਪ ਲੱਗੀ ਆ।
ਆ ਕੀ ਲਿਆਈਆਂ ਜੀ?
ਆਏ ਕੁੜੀ ਦਾ ਹੀ ਸਮਾਨ ਲਿਆਈ ਆ ਕਿ ਹੋਰ ਕੀ ਲਿਆਉਣਾ ਵਾ? ਆ ਸਵੈਟਰ ਮਗਰ ਪੈ ਗਈ, ਆਂਦੀ ਲਿਆਓ, ਲੈ ਕੇ ਦਓ ਮੈਨੂੰ। ਆ ਵੇਖੋ,
ਦੱਸ, ਮੇਰੀ ਗੱਲ ਸੁਣ ਇਸ਼ਕਾ ਪੁੱਤਰ, ਮੈਂ ਤੈਨੂੰ ਸਮਝਾਇਆ ਸੀ ਨਾ ਹੁਣੇ ਬੜੇ ਪਿਆਰ ਨਾਲ।
ਇੱਕ ਆ ਆ ਲੈ,
ਲੈ ਦੱਸ,
ਇੱਕ ਆਹ ਡਰੈਸ ਲਈ ਇਹਨੇ। ਆਂਦੀ ਸੀ ਵੀ ਆਹ ਮੈਨੂੰ ਬੜੀ ਚੰਗੀ ਲੱਗੀ ਮੰਮਾ, ਕੱਲ ਨੂੰ ਕੋਈ ਵਿਆਹ ਵਿਊ ਆਊਗਾ ਨਾ ਤੇ ਫਿਰ ਪਾ ਲੂੰਗੀ। ਫਿਰ ਮੈਂ ਕਿਹਾ ਚੱਲ ਲੱਲਾ, ਕੋਈ ਨਹੀਂ।
ਤੇ ਅਜੇ ਤੇ ਕਿਸੇ ਦਾ ਵਿਆਹ ਹੈ ਹੀ ਨਹੀਂ।
ਆਹੋ, ਤੇ ਆ ਪਜਾਮੇ ਵੀ ਲਿਆਂਦੇ ਆ, ਬੈਲਟ ਵਿੱਚ ਹੀ ਪੁੱਤ, ਆ ਵੇ ਨਵੇਂ ਪਜਾਮੇ ਆ ਲੈ।
ਠੀਕ।
ਆ ਆਂਦੀ ਸੀ ਪਜਾਮੇ ਮੈਂ ਦੋ ਲੈਣੇ, ਮੈਨੂੰ ਚੰਗੇ ਬੜੇ ਲੱਗੇ। ਆਂਦੀ ਕੋਈ ਨਹੀਂ, ਅਗਲੇ ਸਿਆਲ ਭਾਵੇਂ ਪਾ ਲਵਾਂ, ਵੱਡੇ ਥੋੜੇ ਜਿਹੇ ਹਾਂ।
ਕੱਪੜੇ ਤੇ ਸੋਹਣੇ ਨੇ, ਬੜੇ ਸੋਹਣੇ ਨੇ, ਪਰ ਮੇਰੀ ਗੱਲ ਸੁਣ ਸ਼ੰਮੀ, ਇੰਨੀਆਂ ਅਲਮਾਰੀਆਂ ਭਰੀਆਂ ਪਈਆਂ ਨੇ ਕੱਪੜਿਆਂ ਦੀਆਂ, ਤੇ ਉਹ ਕੀ ਕਰਨੇ ਜੇ?
ਹਾਂਜੀ। ਹਾਂਜੀ।
ਉਹ ਕੀ ਕਰਨੇ ਜੇ?
ਪਾਉਣੇ, ਹੋਰ ਕੀ ਕਰਨੇ ਮੰਮੀ? ਆ ਪਾਲਾ ਪੁੱਤ ਸਾਰੇ ਪਾ ਲਾ।
ਕਿੰਨੇ ਕੁ ਪਾ ਲੋਗੇ? ਇੱਕ ਦੇ ਉੱਤੇ ਦੂਜਾ, ਦੂਜੇ ਦੇ ਉੱਪਰ ਤੀਜਾ, ਇਸ ਤਰ੍ਹਾਂ ਪਾ ਲੋਗੀਆਂ?
ਤੇ ਮੰਮੀ ਅਲਮਾਰੀਆਂ ਭਰੀਆਂ ਪਈਆਂ ਤੇ ਹੁਣ ਨਿਆਣੀ ਆ, ਹੁਣ ਮਗਰ ਪੈ ਗਈ ਤੇ ਲੈ ਕੇ ਦੇਣੇ ਪੈਣੇ ਸੀ। ਹੁਣ ਪਿਓ ਕਾਹਦੇ ਲਈ ਕਮਾਈ ਕਰਨ ਡਿਆ ਇਹਦਾ, ਦੱਸੋ ਹਾਂ।
ਕਿੰਨੇ ਦੇ ਆਏ ਨੇ?
ਹੈ ਇਹ ਮੰਮੀ ਬਣਿਆ ਵਾ, ਕੀ ਇਹਦਾ ਨਾਮ ਆ, ਪੰਜ ਹਜ਼ਾਰ ਕੁਝ ਬਿੱਲ ਆ ਪਜਾਮਾ ਇਹ ਤੇ ਕੀ ਇਹਦਾ ਨਾਮ, ਗਿਆਰਾਂ ਗਿਆਰਾਂ ਸੌ ਦਾ ਤਾਂ ਪਜਾਮਾ ਹੀ ਆ।
ਕਿੰਨੇ ਦੇ ਆਏ ਨੇ? ਵਾਹਿਗੁਰੂ। ਅੱਛਾ, ਮੇਰੀ ਇੱਕ ਗੱਲ ਸੁਣ, ਆ ਪੰਜ ਹਜ਼ਾਰ ਦੇ ਤੂੰ ਕੱਪੜੇ ਖਰਚਾ ਹੀ ਨਹੀਂ, ਉਹ ਵਿਚਾਰੀ ਗਰੀਬਣੀ ਰੋਂਦੀ ਗਈ ਹੈ।
ਹਾਂਜੀ। ਕੌਣ?
ਜਿਹੜੀ ਕੰਮ ਵਾਲੀ ਕੁੜੀ ਹੈ ਵਿਚਾਰੀ, ਉਹਨੂੰ ਕਿਉਂ ਕੱਟ ਦਿੱਤੇ ਨਹੀਂ ਪੈਸੇ ਫਿਰ?
ਤੇ ਮੰਮੀ ਘੱਟ ਹੀ ਦੇਣੇ ਆ, ਤੁਹਾਨੂੰ ਨਹੀਂ ਨਾ ਪਤਾ, ਮੈਂ ਸਾਰਾ ਹਿਸਾਬ ਕਿਤਾਬ ਰੱਖਦੀ ਆ। ਉਹ ਆ ਮਹੀਨੇ ਚ ਆਈ ਕਿੰਨੇ ਦੇਣੇ ਆ, ਹੁਣ ਜਿੰਨਾ ਉਹਨੇ ਕੰਮ ਕੀਤਾ ਵਾ ਮੈਂ ਉਨੇ ਹੀ ਉਹਨੂੰ ਪੈਸੇ ਦਊਂਗੀ। ਇਹਦੇ ਚ ਮੈਂ ਕਿੱਥੇ ਗਲਤ ਆ?
ਤੇ ਸ਼ਮੀ ਪੁੱਤਰ, ਇੱਥੇ ਤੂੰ ਗਲਤ ਹੈ। ਦੇਖ, ਅਸੀਂ ਪੰਜ ਹਜ਼ਾਰ ਕੱਪੜੇ ਤੇ ਖਰਚਾ ਆ, ਉਹਦੀ ਕੁੜੀ ਬਿਮਾਰ ਹੈ, ਰੋਂਦੀ ਜਾਂਦੀ ਵੀ ਸੀ ਵਿਚਾਰੀ। ਮੈਂ ਉਹਨੂੰ ਵੇਖਿਆ, ਮੈਂ ਉਹਨੂੰ ਪੁੱਛਿਆ, ਉਹਨੇ ਮੈਨੂੰ ਦੱਸਿਆ ਨਹੀਂ। ਕਹਿੰਦੀ, ਆਂਟੀ ਜੀ, ਮੇਰੀ ਕੁੜੀ ਬਿਮਾਰ ਹੈ, ਜ਼ਿਆਦਾ ਬਿਮਾਰ ਹੈ ਉਹਦੀ ਕੁੜੀ। ਜੇ ਤੂੰ ਉਹਨੂੰ ਪੰਜ ਸੱਤ ਸੌ ਰੁਪਈਆ, ਹਜ਼ਾਰ ਰੁਪਈਆ ਵੱਧ ਵੀ ਦੇ ਦੇਂਗੀ, ਤੈਨੂੰ ਦੁਆਵਾਂ ਦੇਗੀ, ਤੇਰੇ ਬੱਚੇ ਨੂੰ ਅਸੀਸਾਂ ਦੇਗੀ। ਸਾਡੀਆਂ ਆਸਾਂ ਤੇ ਤੇ ਵਿਚਾਰੀਆਂ ਘਰੋਂ ਨਿਕਲਦੀਆਂ ਨੇ, ਸਾਡੇ ਵਰਗਿਆਂ ਕੋਲੋਂ ਨਾ ਮੰਗਣ ਤੇ ਕਿਹਦੇ ਕੋਲੋਂ ਮੰਗਣ ਜਾ ਕੇ? ਤੇ ਜੇ ਅਸੀਂ ਵੀ ਇੰਝ ਕਰਾਂਗੇ ਤੇ ਕਿਹਦੇ ਕੋਲ ਜਾਣਗੀਆਂ ਫਿਰ? ਕੰਮ ਤੋਂ ਤੈਨੂੰ ਤੰਗ ਕਰਨਾ ਸ਼ੁਰੂ ਕਰ ਦੇਣਗੇ, ਫਿਰ ਠੀਕ ਰਹੇਗਾ? ਤੂੰ ਮੈਂ ਤੇ ਇਹਨੂੰ ਕਿਹਾ ਵੀ ਸੀ ਇਸ਼ਕਾ ਨੂੰ, ਜਿਹੜੇ ਤੇਰੇ ਕੱਪੜੇ ਨਹੀਂ ਪਾਉਣ ਵਾਲੇ ਪੁੱਤ ਦੀ ਕੁੜੀ ਨੂੰ ਭੇਜ ਦਿਓ। ਤੈਨੂੰ ਉਹਦੇ ਪੈਸੇ ਨਹੀਂ ਸਨ ਖਰਚਣੇ ਚਾਹੀਦੇ ਸ਼ਮੀ ਬੱਚੇ। ਤੁਸੀਂ ਜਿੰਨਾ ਮਰਜ਼ੀ ਖਰਚਾ ਕਰੋ, ਕੋਈ ਗੱਲ ਨਹੀਂ, ਕਾਹਦੇ ਵਾਸਤੇ ਕਰਦੇ ਆ, ਪਰ ਜਿਹੜੀ ਚੀਜ਼ ਸਾਡੇ ਕੰਮ ਦੀ ਨਹੀਂ ਨਾ ਹੈਗੀ, ਜੇ ਉਹ ਕਿਸੇ ਦੇ ਕੰਮ ਆ ਜਾਏ ਤਾਂ ਕੀ ਇਤਰਾਜ਼ ਹੈ ਇਹਦੇ ਵਿੱਚ? ਦੱਸ ਮੈਨੂੰ।
ਸਹੀ ਗੱਲ ਆ ਮੰਮੀ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ ਆ। ਉਹਦੇ ਵਿਚਾਰੀ ਦਾ ਮੈਂ ਪੰਜ ਛੇ ਸੌ ਰੁਪਇਆ ਕੱਟ ਲਿਆ, ਮੇਰਾ ਕੀ ਬਣ ਜਾਣਾ ਉਹਦੇ ਨਾਲ? ਆ ਹੁਣ ਪੰਜ ਛੇ ਹਜ਼ਾਰ ਰੁਪਇਆ ਕੁੜੀ ਦੇ ਕੱਪੜਿਆਂ ਤੇ ਲਾ ਆਈ ਆ, ਪਤਾ ਨਹੀਂ ਇਹਨਾਂ ਵਿੱਚੋਂ ਕਿਹੜੇ ਪਾਉਣੇ ਕਿਹੜੇ ਨਹੀਂ ਪਾਉਣੇ। ਪਿਛਲੀ ਵਾਰ ਦੇ ਹਜੀਆਂ ਤੇਰੀਆਂ ਪੁੱਤ ਦੋ ਕੋਟੀਆਂ ਪਈਆਂ, ਸੱਤ ਅੱਠ ਸੌ ਦੀ ਇੱਕ ਕੋਟੀ ਆਈ ਤੇ ਉਦਾਂ ਹੀ ਪਈਆਂ ਹੈਂ।
ਹਾਂ ਤੇ ਫੇਰ ਦੱਸ।
ਤੇ ਉੱਧਰ ਵੀ ਮੈਂ ਪੈਸੇ ਲਾਉਂਦੀ ਆ ਆਪਣੇ ਬੱਚਿਆਂ ਤੇ ਵੀ, ਤੇ ਜੇ ਉਹਨੂੰ ਮੈਂ ਪੰਜ ਸੱਤ ਸੌ ਦੇ ਦਿੰਦੀ ਤੇ ਉਹਦਾ ਵਿਚਾਰੀ ਗਰੀਬਣੀ ਦਾ ਸਰ ਜਾਂਦਾ। ਉਹਨਾਂ ਲੋਕਾਂ ਨੇ ਵੀ ਸਾਡੇ ਤੋਂ ਹੀ ਆਸਾਂ ਲਾਈਆਂ ਹੁੰਦੀਆਂ ਵਾ, ਕਿੱਥੇ ਜਾਣਗੇ? ਮੰਮੀ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਆ, ਮੈਂ ਹੁਣੇ ਜਾਨੀ ਉਹਦੇ ਘਰ, ਉਹਨੂੰ ਪੈਸੇ ਦੇ ਕੇ ਆਉਣੀ ਥੋੜੀ ਜੀ।
ਕੋਈ ਗੱਲ, ਘਰ ਜਾਣ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਤੂੰ ਹੁਣ ਟੈਨਸ਼ਨ ਨਾ ਲੈ। ਉਹਨੇ ਸ਼ਾਮੀ ਕੁੜੀ ਨੂੰ ਲੈ ਕੇ ਜਾਣਾ ਸੀ ਅਮਰਪਾਲ ਡਾਕਟਰ ਕੋਲ, ਤੇ ਕਹਿੰਦੀ ਸੀ ਜ਼ਿਆਦਾ ਤਬੀਅਤ ਖਰਾਬ ਹੈ, ਤੇ ਉਹ ਜਾਏਗੀ ਨਾ, ਤੇ ਮੈਂ ਉਹਨੂੰ ਕਿਹਾ ਸੀ ਤੂੰ ਜਰਾ ਮੈਨੂੰ ਫੋਨ ਕਰੀ।
ਅੱਛਾ। ਅੱਛਾ।
ਉਹ ਅੰਕਲ ਨੇ ਤੈਨੂੰ ਜਾਣਦੇ ਨੇ ਚੰਗੇ ਤਰੀਕੇ ਨਾਲ, ਤੇ ਤੂੰ ਉੱਥੇ ਜਰਾ ਪੰਜ ਮਿੰਟ ਚਲੀ ਜਾਈਂ ਤੇ ਉਹਨਾਂ ਨੂੰ ਕਹੀਂ ਕੁੜੀ ਦਾ ਜਿਹੜਾ ਵੀ ਟੈਸਟ ਬਣਦਾ ਕਰੋ, ਦਵਾਈ ਦੇਣੀ, ਦੋ ਹਫ਼ਤੇ ਦੀ ਦਵਾਈ ਦੇ ਪੈਸੇ ਉਹਦੇ ਜਮ੍ਹਾਂ ਕਰਾਈ, ਤੇ ਉਹਨੂੰ ਕਹੀਂ ਆ ਫਰੂਟ ਫਰਾਟ ਲੈ ਕੇ ਦਵੀਂ ਤੇ ਕੁੜੀ ਨੂੰ ਖਵਾ।
ਹਾਂਜੀ ਹਾਂਜੀ।
ਪੁੱਤ, ਕੁਛ ਨਹੀਂ ਘਸਦਾ, ਕੁਛ ਨਹੀਂ ਫਰਕ ਪੈਂਦਾ। ਜੇ ਅਸੀਂ ਕਿਸੇ ਨੂੰ ਦੇ ਦਾਂਗੇ ਨਾ, ਵਾਹਿਗੁਰੂ ਸਾਨੂੰ ਜਾ ਪਤਾ ਨਹੀਂ ਉਹਦੇ ਪੈਰਾਂ ਪਿੱਛੇ ਅਸੀਂ ਖਾਂਦੇ ਪਏ ਜੇ, ਉਹ ਸਾਨੂੰ ਅਸੀਸਾਂ ਦਿੰਦੀਆਂ ਜਾਂਦੀਆਂ ਨੇ, ਪਤਾ ਨਹੀਂ ਕਿੰਨੀਆਂ ਕੁ ਬਰਕਤਾਂ ਸਾਡੇ ਘਰਾਂ 'ਚ ਛੱਡ ਦਿੰਦੀਆਂ ਨੇ। ਤੇ ਇਸ ਕਰਕੇ ਪੁੱਤ ਨਾ ਇਸ ਤਰ੍ਹਾਂ ਨਹੀਂ ਸੋਚਣਾ ਅੱਗੋਂ ਤੋਂ।
ਸਹੀ ਗੱਲ ਹੈ ਮੰਮੀ ਜੀ, ਇਹਦੇ 'ਚ ਮੈਂ ਗਲਤ ਹਾਂ।
ਕੁੜੀ ਉਹਦੀ ਬਿਮਾਰ ਆ ਤੇ ਮੈਂ ਉਹਦੀ ਮਿਹਨਤ ਦੇ ਪੈਸੇ ਕੱਟ ਲਏ। ਇੰਨਾ ਹਿਸਾਬ ਕਿਤਾਬ ਕੀਤਾ ਇੱਕ ਗਰੀਬ ਬੰਦੇ ਨਾਲ, ਤੇ ਆਪ ਆਪ ਅਸੀਂ ਦੋ ਦੋ ਹਜ਼ਾਰ ਦੀਆਂ ਚੀਜ਼ਾਂ ਲਿਆ ਕੇ ਐਵੇਂ ਸੁੱਟ ਦਿੰਨੇ ਆ। ਨਹੀਂ ਬੱਚੇ ਨੂੰ ਪਸੰਦ, ਨਹੀਂ ਪਾਈ, ਨਹੀਂ ਸਾਨੂੰ ਪਸੰਦ, ਨਹੀਂ ਪਾਈ। ਉਹ ਵੀ ਤਾਂ ਪੈਸਿਆਂ ਦੀਆਂ ਹੀ ਆਉਂਦੀਆਂ ਨੇ ਨਾ ਚੀਜ਼ਾਂ ਸਾਰੀਆਂ। ਇਸ਼ਿਕਾ ਪੁੱਤ, ਅੱਗੇ ਤੋਂ ਅਸੀਂ ਲੋੜ ਅਨੁਸਾਰ ਚੀਜ਼ ਲੈ ਕੇ ਆਉਣੀ ਆ, ਜਿੰਨੀ ਸਾਨੂੰ ਲੋੜ ਆ, ਤੇ ਅਸੀਂ ਇਹੋ ਜਿਹੇ ਬੰਦਿਆਂ ਦੀ ਹੈਲਪ ਕਰਨੀ ਆ ਜਿੱਥੋਂ ਸਾਨੂੰ ਪੁੱਤ ਸੀਸਾਂ ਲੱਗਣ। ਜਿੰਨੇ ਵੀ ਤੇਰੇ ਨਵੇਂ ਕੱਪੜੇ ਆ ਨਾ, ਸਾਰੇ ਲਿਫਾਫੇ 'ਚ ਪਾ ਕੇ ਰੱਖ ਦੇ, ਜਿਹੜੇ ਨਹੀਂ ਪਾਉਣੇ ਆਪਾਂ ਉਹਨੂੰ ਦੇ ਦਿੰਨੇ ਆ।
ਹਾਂ, ਆਹ ਹੋਈ ਨਾ ਮੇਰੀ ਸਿਆਣੀ ਧੀ, ਇਹਨੂੰ ਕਹਿੰਦੇ, ਤੇ ਸਿਆਣੀ ਪੋਤਰੀ ਇਹਨੂੰ ਕਹਿੰਦੇ ਆ।
ਠੀਕ ਹੈ ਮਹਿਕ ਨੂੰ, ਠੀਕ ਹੈ ਪੁੱਤ? ਮੰਮੀ, ਪਰ ਤੁਸੀਂ ਮੇਰੀਆਂ ਅੱਖਾਂ ਖੋਲੀਆਂ ਵਾ। ਤੁਹਾਨੂੰ ਪਤਾ ਘਰ ਵਿੱਚ ਜਦੋਂ ਵੱਡੇ ਸਿਆਣੇ ਹੋਣ ਨਾ, ਉਹ ਕਈ ਗੱਲਾਂ ਦਾ ਖਿਆਲ ਰੱਖਦੇ ਆ, ਤੇ ਕਈ ਵੱਡੇ ਬਿਲਕੁਲ ਕਿਸੇ ਗੱਲ ਵੱਲ ਖਿਆਲ ਨਹੀਂ ਦਿੰਦੇ, ਫਿਰ ਨੌਵਾਂ ਨੂੰ ਅਕਲ ਕਿੱਥੋਂ ਆਵੇ?
ਮੇਰਾ ਬੱਚਾ। ਉਹ ਗਲਤੀ, ਇਹੀ ਤੇ ਗਲਤੀ ਕਰਦੇ ਨੇ, ਇਹੀ ਤੇ ਅਸੀਂ ਲੋਕ ਗਲਤੀ ਕਰਦੇ ਆ। ਅਸੀਂ ਲੜਨ ਲੱਗ ਪੈਂਦੇ ਆ, ਅਸੀਂ ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੰਦੇ ਆ, ਭੰਡਣਾ ਸ਼ੁਰੂ ਕਰ ਦਿੰਦੇ ਆ, ਉਹਦੇ ਪੇਕਿਆਂ ਤੱਕ ਪਹੁੰਚ ਜਾਂਦੇ ਆ। ਪਰ ਕਾਹਨੂੰ ਨਾ, ਜੇ ਉਹ ਸਾਡੇ ਘਰ ਹੈ, ਉਹ ਸਾਡੀ ਹੈ, ਅਸੀਂ ਉਹਨੂੰ ਆਪਣੇ ਤਰੀਕੇ ਨਾਲ ਸਮਝਾਉਣਾ ਹੈ, ਅਸੀਂ ਉਹਨੂੰ ਕਿਵੇਂ ਸਮਝਾਉਣਾ।
ਸਹੀ ਗੱਲ ਹੈ।
ਤੇ ਮੇਰੀ ਧੀ ਤੇ ਵੈਸੇ ਬੜੀ ਸਿਆਣੀ ਹੈ।
ਇੱਥੇ ਮੰਮੀ ਕੋਈ ਹੋਰ ਸੱਸ ਹੁੰਦੀ ਨਾ, ਉਹਨੇ ਜਾ ਕੇ ਘਰਾਂ 'ਚ ਗੱਲਾਂ ਕਰਨ ਲੱਗ ਪੈਣੀਆਂ ਸੀ, ਨਹੀਂ ਕੱਪੜੇ ਸੁੱਟੀ ਜਾਂਦੀ ਹੋਰ ਲਿਆਈ ਜਾਂਦੀ, ਸੁੱਟੀ ਜਾਂਦੀ ਹੋਰ ਲਿਆਈ ਜਾਂਦੀ।
ਨਾ ਹੁਣ ਤੇ ਮੈਂ ਕਰਨੀਆਂ ਨੇ ਗੱਲਾਂ, ਮੈਂ ਤੇ ਅਮਰਜੀਤ ਭੈਣ ਜੀ ਨੂੰ ਵੀ ਕਹਿ ਕੇ ਆਣਾ, ਮੈਂ ਮੇਰੀ ਨੂੰਹ ਬੜੀ ਵਿਗੜੀ ਹੋਈ ਹੈ।
ਕਿਉਂ ਮੰਮੀ ਜੀ? ਤੁਸੀਂ ਨਹੀਂ ਕਰ ਸਕਦੇ ਮੰਮੀ, ਉਹ ਹੋਰ ਹੀ ਲੋਕੀ ਹੁੰਦੇ ਨੇ ਗੱਲਾਂ ਕਰਨ ਵਾਲੇ।
ਮੇਰਾ ਬੱਚਾ, ਚਲੋ ਜਾਓ ਹੁਣ ਸਾਂਭੋ ਕੱਪੜੇ, ਤੇ ਜਿਹੜੇ ਨਹੀਂ ਪਾਉਣ ਵਾਲੇ ਕੱਪੜੇ ਹੈਗੇ ਉਹ ਕੱਢੋ, ਤੇ ਸਰਦੀਆਂ ਵਾਲੇ ਕੱਪੜੇ ਕੱਢ। ਬਾਹਰ ਪਤਲਾ ਜਿਹਾ ਸੂਟ ਪਾ ਕੇ ਚਲੀ ਗਈ ਤੇ ਇੰਨੀ ਧੁੰਦ ਹੈਗੀ ਏ, ਠੰਡ ਲੱਗ ਜਾਏਗੀ।
ਮੰਮੀ ਨੇ ਕਾਹਲੀ ਪਾਈ ਸੀ, ਮੈਂ ਕੀ ਕਰਦੀ। ਠੀਕ ਹੈ।
ਸੌਕਸ ਵਗੈਰਾ ਗਰਮ ਕੱਢੋ।
ਹਾਂਜੀ।
ਕਿੰਨੀ ਸਿਆਣੀ ਮੈਂ ਨਾ, ਝੱਟ ਸਮਝ ਜਾਂਦੀ। ਤਾਂ ਹੀ ਮੈਂ ਕਿਹਾ ਮੇਰੀ ਸ਼ੰਮੀ ਤੇ ਐਵੇਂ ਦੀ ਹੈ ਹੀ ਨਹੀਂ ਸੀ, ਪਤਾ ਨਹੀਂ ਕਿਵੇਂ। ਇਹਨੂੰ ਸਮਝਾਓ ਤੇ ਮਿੰਟੇ ਸਮਝ ਆਉਂਦੀ ਹੈ। ਬਸ ਇਹਦੇ ਦੋ ਮਿੰਟ ਦੁੱਧ ਦਾ ਉਬਾਲ ਹੈ, ਇਹਨੂੰ ਆਂਦਾ ਤੇ ਗਰਮ ਬਹਿ ਜਾਂਦਾ ਤੇ ਠੰਡਾ। ਚੱਲ ਸ਼ੁਕਰ ਹੈ ਰੱਬਾ, ਐਵੇਂ ਦੇ ਨੂੰਹਾਂ ਧੀਆਂ ਤੂੰ ਸਭ ਨੂੰ ਦਈ, ਸਾਰਿਆਂ ਦੇ ਘਰ ਵਸਦੇ ਰਹਿ ਬਸ। ਤੇ ਉਹਦੀ ਵਿਚਾਰੀ ਦੀ ਕੁੜੀ ਵੀ ਠੀਕ ਹੋਵੇ ਬਾਬਾ ਜੀ, ਤੇ ਉਹ ਵੀ ਹੱਸਦੀ ਵਸਦੀ ਆਪਣੇ ਘਰ ਰਵੇ ਬਸ।